Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ ਚੰਡੀਗੜ੍ਹ ਸੈਕਟਰ 43 ਦੀ ਕੋਰਟ ਕੰਪਲੈਕਸ ਦੇ ਵਿੱਚ ਮੌਜੂਦ ਹਾਂ। ਅੱਜ ਉਸ ਦਰਿੰਦੇ ਦੋਸ਼ੀ ਨੂੰ ਸਜ਼ਾ ਦਾ ਐਲਾਨ ਹੋਣਾ ਹੈ ਜੋ ਕਿ ਇੱਕ ਸੀਰੀਅਲ ਕਿਲਰ ਹੈ। ਦੁਸ਼ਕਰਮ ਕਰਦਾ, ਉਸ ਤੋਂ ਬਾਅਦ ਹੱਤਿਆ ਕਰ ਦਿੰਦਾ। ਪਰ ਦੋਸ਼ੀ ਉਹ ਹੈ ਜੋ ਨਾ ਤਾਂ ਆਧਾਰ ਕਾਰਡ ਵਰਤਦਾ, ਨਾ ਕਿਸੇ ਬੈਂਕ 'ਚ ਉਹਦਾ ਖਾਤਾ ਹੈ ਤੇ ਨਾ ਹੀ ਉਹਦਾ ਕੋਈ ਅਕਾਊਂਟ ਨੰਬਰ ਹੈ। ਉਸ ਨੂੰ ਫੜਨ ਦੇ ਲਈ ਪੁਲਿਸ ਨੂੰ ਸਾਲ ਲੱਗ ਗਏ, ਸਾਲ ਨਹੀਂ ਕਈ ਸਾਲ ਲੱਗ ਗਏ। ਦੇ ਕੇਸ ਦਾ ਕਰਨ ਲੱਗੇ ਚੰਡੀਗੜ੍ਹ ਦੇ ਵਿੱਚ ਅੱਜ ਉਸਦੇ ਮਾਤਾ ਪਿਤਾ ਨੂੰ ਬਹੁਤ ਸਕੂਨ ਮਿਲੇਗਾ ਕਿਉਂਕਿ ਉਸ ਦੋਸ਼ੀ ਮੋਨੂ ਕੁਮਾਰ ਨੂੰ ਅੱਜ ਕੋਰਟ ਵੱਲੋਂ ਸਜ਼ਾ ਦਾ ਐਲਾਨ ਕੀਤਾ ਜਾਣਾ ਹੈ। ਉਸ ਨੂੰ ਕੱਲ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ, ਪਰ ਅੱਜ ਉਸ ਤੇ ਸਜ਼ਾ ਦਾ ਐਲਾਨ ਹੈ। ਮੋਨੂ ਕੁਮਾਰ ਉਹ ਹੈ ਜੋ ਪਹਿਲਾਂ ਕਤਲ ਕਰਦਾ ਤੇ ਉਸ ਤੋਂ ਬਾਅਦ ਫਿਰ ਦੁਸ਼ਕਰਮ ਕਰਦਾ। ਨਾ ਤਾਂ ਉਹ ਆਧਾਰ ਕਾਰਡ ਰੱਖਦਾ ਸੀ, ਨਾ ਬੈਂਕ ਅਕਾਊਂਟ ਰੱਖਦਾ ਸੀ ਤੇ ਨਾ ਹੀ ਉਹਦਾ ਕੋਈ ਪਤਾ ਟਿਕਾਣਾ ਹੈ। ਤਾਂ 2022 ਦੇ ਵਿੱਚ ਜਾ ਕੇ ਸੈਂਕੜੇ ਡੀਐਨਏ ਟੈਸਟ ਦੇ ਮਿਲਾਨ ਤੋਂ ਬਾਅਦ ਕਰੀਬ 800 ਲੋਕਾਂ ਤੋਂ ਪੁੱਛਗਿੱਛ ਕੀਤੀ ਗਈ। ਜਦੋਂ 800 ਤੋਂ ਵੱਧ ਲੋਕਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਮੁਖਬਰੀ ਦੇ ਆਧਾਰ ਤੇ ਪੁਲਿਸ ਮੋਨੂ ਕੁਮਾਰ ਤੱਕ ਪਹੁੰਚੀ। ਪਰ ਜਦੋਂ ਮੋਨੂ ਕੁਮਾਰ ਦਾ ਪਤਾ ਲੱਗਿਆ ਤਾਂ ਮੋਨੂ ਕੁਮਾਰ ਚੰਡੀਗੜ੍ਹ ਛੱਡ ਚੁੱਕਿਆ ਸੀ। ਪਰ 2024 ਦੇ ਵਿੱਚ ਮੋਨੂ ਕੁਮਾਰ ਚੰਡੀਗੜ੍ਹ ਵਾਪਸ ਆਉਂਦਾ ਤੇ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਚੰਡੀਗੜ੍ਹ ਪੁਲਿਸ ਮੋਨੂ ਕੁਮਾਰ ਨੂੰ ਗ੍ਰਿਫਤਾਰ ਕਰਦੀ ਹੈ। ਪਰ ਮੈਂ ਇਹ ਦੱਸਦਾ ਤੁਹਾਨੂੰ ਕਿ ਆਖਰ ਮੋਨੂ ਕੁਮਾਰ ਨੇ ਇੱਕ ਸੀਰੀਅਲ ਕਿਲਰ ਹੈ ਜਿਸਨੇ ਹਿਮਾਚਲ ਦੇ ਵਿੱਚ ਇੱਕ ਲੜਕੀ ਦਾ ਕਤਲ ਕਬੂਲਿਆ ਤੇ ਇੱਕ ਕਤਲ ਚੰਡੀਗੜ੍ਹ ਦੇ ਵਿੱਚ ਹੋਰ ਕਬੂਲਿਆ। ਤਿੰਨ ਸੀਰੀਅਲ ਕਿਲਰ ਮੋਨੂ ਕੁਮਾਰ ਹੈ ਜਿਸ ਨੂੰ ਫੜਨ ਦੇ ਲਈ 10 ਸਾਲ ਤੋਂ ਵੱਧ ਦਾ ਸਮਾਂ ਚੰਡੀਗੜ੍ਹ ਪੁਲਿਸ ਨੂੰ ਲੱਗ ਗਿਆ। ਸੈਂਕੜੇ ਡੀਐਨਏ ਟੈਸਟ ਕੀਤੇ ਗਏ, 800 ਤੋਂ ਵੱਧ ਲੋਕਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਤੋਂ ਬਾਅਦ ਮੋਨੂ ਕੁਮਾਰ ਤੱਕ ਪਹੁੰਚਿਆ ਗਿਆ। ਤਾਂ ਉਸ ਸੀਰੀਅਲ ਕਿਲਰ ਦਾ ਅੱਜ ਸਜ਼ਾ ਦਾ ਐਲਾਨ ਹੋਣਾ ਤਾਂ ਬੇਹੱਦ ਮਾਪਿਆਂ ਦੇ ਲਈ ਵੱਡਾ ਦਿਨ ਹੈ। ਐਮਬੀਏ ਦੀ ਸਟੂਡੈਂਟ ਸੀਗੀ, ਉਸ ਦਾ ਕਤਲ ਕਰ ਦਿੱਤਾ ਗਿਆ। ਉਸ ਦੀ ਸਕੂਟੀ ਖੂਨ ਦੇ ਨਾਲ ਲਥਪਥ ਮਿਲੀ ਸੀਗੀ। ਤਮਾਮ ਡੀਐਨਏ ਟੈਸਟ ਹੋਏ, ਬਹੁਤ ਸਾਰੀਆਂ ਚੀਜ਼ਾਂ ਹੋਈਆਂ, ਸਾਲ ਲੱਗ ਗਏ, ਪਰ ਪੁਲਿਸ ਨੇ ਇੱਥੋਂ ਤੱਕ ਕਿ ਕਲੋਜ਼ਰ ਰਿਪੋਰਟ ਤਿਆਰ ਕਰਕੇ ਬਣਾ ਦਿੱਤੀ ਗਈ ਸੀ ਕਿ ਇਸ ਕੇਸ ਬਾਬਤ ਗੁੱਥੀ ਸੁਲਝਦੀ ਹੋਈ ਨਜ਼ਰ ਨਹੀਂ ਆਈ। ਪਰ ਕਹਿੰਦੇ ਖੁਦਾ ਨੂੰ ਕੁਝ ਹੋਰ ਮਨਜ਼ੂਰ ਸੀ। ਤਾਂ ਕਾਨੂੰਨ ਦੇ ਹੱਥ ਬਹੁਤ ਲੰਬੇ ਨੇ, ਮੋਨੂ ਕੁਮਾਰ ਦੀ ਗਰਦਨ ਤੱਕ ਪਹੁੰਚੇ ਨੇ ਤੇ ਅੱਜ ਮਾਣਯੋਗ 43 ਕੋਰਟ ਕੰਪਲੈਕਸ ਦੇ ਵਿੱਚ ਮੋਨੂ ਕੁਮਾਰ ਨੂੰ ਸਜ਼ਾ ਦਾ ਐਲਾਨ ਹੋਣਾ ਹੈ। ਕੈਮਰਾ ਪਰਸਨ ਰੋਸ਼ਨ ਨਾਲ Gagan Shukla, Daily Post Punjab. Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ ਚੰਡੀਗੜ੍ਹ ਸੈਕਟਰ 43 ਦੀ ਕੋਰਟ ਕੰਪਲੈਕਸ ਦੇ ਵਿੱਚ ਮੌਜੂਦ ਹਾਂ। ਅੱਜ ਉਸ ਦਰਿੰਦੇ ਦੋਸ਼ੀ ਨੂੰ ਸਜ਼ਾ ਦਾ ਐਲਾਨ ਹੋਣਾ ਹੈ ਜੋ ਕਿ ਇੱਕ ਸੀਰੀਅਲ ਕਿਲਰ ਹੈ। ਦੁਸ਼ਕਰਮ ਕਰਦਾ, ਉਸ ਤੋਂ ਬਾਅਦ ਹੱਤਿਆ ਕਰ ਦਿੰਦਾ। ਪਰ ਦੋਸ਼ੀ ਉਹ ਹੈ ਜੋ ਨਾ ਤਾਂ ਆਧਾਰ ਕਾਰਡ ਵਰਤਦਾ, ਨਾ ਕਿਸੇ ਬੈਂਕ 'ਚ ਉਹਦਾ ਖਾਤਾ ਹੈ ਤੇ ਨਾ ਹੀ ਉਹਦਾ ਕੋਈ ਅਕਾਊਂਟ ਨੰਬਰ ਹੈ। ਉਸ ਨੂੰ ਫੜਨ ਦੇ ਲਈ ਪੁਲਿਸ ਨੂੰ ਸਾਲ ਲੱਗ ਗਏ, ਸਾਲ ਨਹੀਂ ਕਈ ਸਾਲ ਲੱਗ ਗਏ। ਦੇ ਕੇਸ ਦਾ ਕਰਨ ਲੱਗੇ ਚੰਡੀਗੜ੍ਹ ਦੇ ਵਿੱਚ ਅੱਜ ਉਸਦੇ ਮਾਤਾ ਪਿਤਾ ਨੂੰ ਬਹੁਤ ਸਕੂਨ ਮਿਲੇਗਾ, ਕਿਉਂਕਿ ਉਸ ਦੋਸ਼ੀ ਮੋਨੂ ਕੁਮਾਰ ਨੂੰ ਅੱਜ ਕੋਰਟ ਵੱਲੋਂ ਸਜ਼ਾ ਦਾ ਐਲਾਨ ਕੀਤਾ ਜਾਣਾ ਹੈ। ਉਸ ਨੂੰ ਕੱਲ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ, ਪਰ ਅੱਜ ਉਸ ਤੇ ਸਜ਼ਾ ਦਾ ਐਲਾਨ ਹੈ। ਮੋਨੂ ਕੁਮਾਰ ਉਹ ਹੈ ਜੋ ਪਹਿਲਾਂ ਕਤਲ ਕਰਦਾ ਹੈ ਤੇ ਉਸ ਤੋਂ ਬਾਅਦ ਫਿਰ ਦੁਸ਼ਕਰਮ ਕਰਦਾ ਹੈ। ਨਾ ਤਾਂ ਉਹ ਆਧਾਰ ਕਾਰਡ ਰੱਖਦਾ ਸੀ, ਨਾ ਬੈਂਕ ਅਕਾਊਂਟ ਰੱਖਦਾ ਸੀ ਤੇ ਨਾ ਹੀ ਉਹਦਾ ਕੋਈ ਪਤਾ ਟਿਕਾਣਾ ਹੈ। ਤਾਂ 2022 ਦੇ ਵਿੱਚ ਜਾ ਕੇ ਸੈਂਕੜੇ ਡੀਐਨਏ ਟੈਸਟ ਦੇ ਮਿਲਾਨ ਤੋਂ ਬਾਅਦ ਕਰੀਬ 800 ਲੋਕਾਂ ਤੋਂ ਪੁੱਛਗਿੱਛ ਕੀਤੀ ਗਈ। ਜਦੋਂ 800 ਤੋਂ ਵੱਧ ਲੋਕਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਮੁਖਬਰੀ ਦੇ ਆਧਾਰ ਤੇ ਪੁਲਿਸ ਮੋਨੂ ਕੁਮਾਰ ਤੱਕ ਪਹੁੰਚੀ। ਪਰ ਜਦੋਂ ਮੋਨੂ ਕੁਮਾਰ ਦਾ ਪਤਾ ਲੱਗਿਆ ਤਾਂ ਮੋਨੂ ਕੁਮਾਰ ਚੰਡੀਗੜ੍ਹ ਛੱਡ ਚੁੱਕਿਆ ਸੀ। ਪਰ 2024 ਦੇ ਵਿੱਚ ਮੋਨੂ ਕੁਮਾਰ ਚੰਡੀਗੜ੍ਹ ਵਾਪਸ ਆਉਂਦਾ ਤੇ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਚੰਡੀਗੜ੍ਹ ਪੁਲਿਸ ਮੋਨੂ ਕੁਮਾਰ ਨੂੰ ਗ੍ਰਿਫਤਾਰ ਕਰਦੀ ਹੈ। ਪਰ ਮੈਂ ਇਹ ਦੱਸਦਾ ਤੁਹਾਨੂੰ ਕਿ ਆਖਰ ਮੋਨੂ ਕੁਮਾਰ ਨੇ ਇੱਕ ਸੀਰੀਅਲ ਕਿਲਰ ਹੈ ਜਿਸਨੇ ਹਿਮਾਚਲ ਦੇ ਵਿੱਚ ਇੱਕ ਲੜਕੀ ਦਾ ਕਤਲ ਕਬੂਲਿਆ ਤੇ ਇੱਕ ਕਤਲ ਚੰਡੀਗੜ੍ਹ ਦੇ ਵਿੱਚ ਹੋਰ ਕਬੂਲਿਆ। ਤਿੰਨ ਸੀਰੀਅਲ ਕਿਲਰ ਮੋਨੂ ਕੁਮਾਰ ਹੈ, ਜਿਸ ਨੂੰ ਫੜਨ ਦੇ ਲਈ 10 ਸਾਲ ਤੋਂ ਵੱਧ ਦਾ ਸਮਾਂ ਚੰਡੀਗੜ੍ਹ ਪੁਲਿਸ ਨੂੰ ਲੱਗ ਗਿਆ। ਸੈਂਕੜੇ ਡੀਐਨਏ ਟੈਸਟ ਕੀਤੇ ਗਏ, 800 ਤੋਂ ਵੱਧ ਲੋਕਾਂ ਤੋਂ ਪੁੱਛਗਿੱਛ ਕੀਤੀ ਗਈ, ਤਾਂ ਉਸ ਤੋਂ ਬਾਅਦ ਮੋਨੂ ਕੁਮਾਰ ਤੱਕ ਪਹੁੰਚਿਆ ਗਿਆ। ਤਾਂ ਉਸ ਸੀਰੀਅਲ ਕਿਲਰ ਦਾ ਅੱਜ ਸਜ਼ਾ ਦਾ ਐਲਾਨ ਹੋਣਾ ਤਾਂ ਬੇਹੱਦ ਮਾਪਿਆਂ ਦੇ ਲਈ ਵੱਡਾ ਦਿਨ ਹੈ। ਐਮਬੀਏ ਦੀ ਸਟੂਡੈਂਟ ਸੀਗੀ, ਉਸ ਦਾ ਕਤਲ ਕਰ ਦਿੱਤਾ ਗਿਆ, ਉਸ ਦੀ ਸਕੂਟੀ ਖੂਨ ਦੇ ਨਾਲ ਲਥਪਥ ਮਿਲੀ ਸੀਗੀ। ਤਮਾਮ ਡੀਐਨਏ ਟੈਸਟ ਹੋਏ, ਬਹੁਤ ਸਾਰੀਆਂ ਚੀਜ਼ਾਂ ਹੋਈਆਂ, ਸਾਲ ਲੱਗ ਗਏ, ਪਰ ਪੁਲਿਸ ਨੇ ਇੱਥੋਂ ਤੱਕ ਕਿ ਕਲੋਜ਼ਰ ਰਿਪੋਰਟ ਤਿਆਰ ਕਰਕੇ ਬਣਾ ਦਿੱਤੀ ਗਈ ਸੀ ਕਿ ਇਸ ਕੇਸ ਬਾਬਤ ਗੁੱਥੀ ਸੁਲਝਦੀ ਹੋਈ ਨਜ਼ਰ ਨਹੀਂ ਆਈ। ਪਰ ਕਹਿੰਦੇ ਖੁਦਾ ਨੂੰ ਕੁਝ ਹੋਰ ਮਨਜ਼ੂਰ ਸੀ। ਤਾਂ ਕਾਨੂੰਨ ਦੇ ਹੱਥ ਬਹੁਤ ਲੰਬੇ ਨੇ, ਮੋਨੂ ਕੁਮਾਰ ਦੀ ਗਰਦਨ ਤੱਕ ਪਹੁੰਚੇ ਨੇ ਤੇ ਅੱਜ ਮਾਣਯੋਗ 43 ਕੋਰਟ ਕੰਪਲੈਕਸ ਦੇ ਵਿੱਚ ਮੋਨੂ ਕੁਮਾਰ ਨੂੰ ਸਜ਼ਾ ਦਾ ਐਲਾਨ ਹੋਣਾ ਹੈ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.